ਰਾਜਾ ਮਿਲਿੰਦ, ਬੌਧ ਸ਼ਾਸਤਰਾਂ ਦੇ ਵਿੱਚ ਆਉਂਦਾ ਪ੍ਰਸੰਗ ਰਾਜਾ ਮਿਲਿੰਦ ਔਰ ਨਾਗਸੇਨ ਦਾ। ਨਾਗਸੇਨ ਬਹੁਤ ਭਿੱਖੂ ਹੈ ਔਰ ਉਹ ਰਾਜਾ ਮਿਲਿੰਦ ਨੂੰ, ਰਾਜਾ ਮਿਲਿੰਦ ਉਹਦਾ ਸੇਵਕ ਸੀ, ਆਖਦਾ ਕਿ ਰਾਜਾ ਮਿਲਿੰਦ, ਪਤਾ ਹੀ ਮੇਰਾ ਗੁਰੂ ਕਿਵੇਂ ਦਾ? ਹਾਂਜੀ, ਕਿਵੇਂ ਦਾ? ਮੇਰਾ ਗੁਰੂ ਸਾਗਰ ਵਾਂਗ, ਸਮੁੰਦਰ ਵਾਂਗ। ਹਾਂਜੀ, ਸਮੁੰਦਰ ਵੇਖਿਆ? ਹਾਂ ਵੇਖਿਆ। ਕਿਵੇਂ ਦਾ? ਜੀ ਬਹੁਤ ਵੱਡਾ। ਨਹੀਂ, ਵੱਡਾ ਨਹੀਂ, ਕੁਛ ਦਲੀਲ ਨਾਲ ਗੱਲ ਕਰ, ਕਿਸ ਤਰ੍ਹਾਂ ਦਾ, ਕਿੰਨਾ ਵੱਡਾ? ਜੀ ਉਹਦਾ ਅੰਤ ਹੀ ਨਹੀਂ, ਥਾਹ ਨਹੀਂ। ਆਂਦਾ ਇਹਨਾਂ ਗੱਲਾਂ ਕਰਕੇ ਨਹੀਂ ਵੱਡਾ ਸਮੁੰਦਰ, ਇਸ ਕਰਕੇ ਵੱਡਿਆ ਕਿ ਜਦੋਂ ਜੇਠ ਹਾੜ ਦੇ ਵਿੱਚ ਬਹੁਤ ਤਪਸ਼ ਹੁੰਦੀ ਹੈ, ਸੂਰਜ ਅੱਗ ਸੁੱਟਦਾ, ਸਾਰੀਆਂ ਨਦੀਆਂ, ਛੱਪੜ, ਸਰੋਵਰ, ਖੂਹੀਆਂ ਦੇ ਪਾਣੀ ਸੁੱਕ ਜਾਂਦੇ ਹਨ, ਉਦੋਂ ਵੀ ਸਮੁੰਦਰ ਨਹੀਂ ਸੁੱਕਦਾ। ਤਾਂ ਇਹ ਬਿੰਬ ਹੈ ਮੇਰੇ ਸਤਿਗੁਰ ਦਾ। ਮੇਰੇ ਸਤਿਗੁਰ ਨੂੰ ਕਦੀ ਘਾਟ ਹੈ ਨਾ ਬਾਧ ਹੈ, ਨਾ ਘਾਟ ਬਾਧ ਹੋਤ ਹੈ, ਤਾਂ ਮੇਰਾ ਸਤਿਗੁਰ ਇੰਨਾ ਵੱਡਾ ਹੈ। ਫਿਰ ਕਦੀ ਸੌਣ ਭਾਦੋਂ ਦੇ ਵਿੱਚ ਜਦੋਂ ਸਾਰੀਆਂ ਨਦੀਆਂ ਦੇ ਵਿੱਚ ਹੜ੍ਹ ਆਉਂਦੀ ਏ, ਸਾਰੀਆਂ ਨਦੀਆਂ ਹੜ੍ਹ ਦੇ ਨਾਲ ਭਰੀਆਂ ਹੋਈਆਂ ਸਮੁੰਦਰ ਦੇ ਵਿੱਚ ਆ ਕੇ ਮਿਲਦੀਆਂ ਹਨ, ਕਦੀ ਸਮੁੰਦਰ ਵਿੱਚ ਵੀ ਹੜ੍ਹ ਆਉਂਦਿਆਂ ਵੇਖਿਆ? ਜੀ ਨਹੀਂ। ਇਸੇ ਕਰਕੇ ਇਹ ਮੇਰੇ ਸਤਿਗੁਰ ਦਾ ਬਿੰਬ ਬਣ ਗਿਆ। ਮੇਰਾ ਸਤਿਗੁਰ ਸਮੁੰਦਰ ਹੈ, ਨਾ ਉਹ ਕਦੀ ਸੁੱਕਦਾ, ਨਾ ਕਦੀ ਹੜ੍ਹ ਵਾਂਗ ਤਬਾਹੀ ਲਿਆਉਂਦਾ। ਮੇਰਾ ਸਤਿਗੁਰ ਜਰਾਂਦ ਦਾ ਸਾਗਰ ਹੈ, ਧੈਰਜ ਦਾ ਸਾਗਰ ਹੈ, ਇਸ ਕਰਕੇ ਵੱਡਾ ਹੈ।